ਮੈਨੂੰ ਦੱਸੋ ਵੀ ਪੰਜਾਬ ਦੇ ਲੋਕ ਅੱਜ ਤਰਾਹੀ ਤਰਾਹੀ ਕਰਦੇ ਪਏ ਆ। ਮੇਰੀ ਗਰੰਟੀ, ਮੇਰੀ ਗਰੰਟੀ ਆ, 1000 ਰੁਪਏ ਦੀ ਗਰੰਟੀ ਪੂਰੀ ਹੋ ਗਈ, ਇੱਥੇ ਲਾਅ ਐਂਡ ਆਰਡਰ ਵਿਗੜਿਆ ਤਾਂ ਗਰੰਟੀ ਪੂਰੀ ਹੋ ਗਈ, ਮੇਰੀ ਗਰੰਟੀ ਸੀ ਮੈਂ ਨਸ਼ਾ ਖਤਮ ਕਰ ਦਿਆਂਗਾ, ਗਰੰਟੀ ਪੂਰੀ। ਕਿਹੜੀ ਗਰੰਟੀ ਦੀ ਗੱਲ ਕਰਦੇ ਹੋ? ਲੈ ਮੈਂ ਲਿਖ ਕੇ ਗਰੰਟੀ ਦੇਣਾ ਵੀ ਉਹ ਇਹ ਇਲੈਕਸ਼ਨ ਹਾਰ ਰਿਹਾ, ਇਹ ਗਰੰਟੀ ਮੇਰੇ ਤੋਂ ਲਿਖਾ ਲਓ।
ਸਰ, ਇੱਕ ਸਿੱਧੂ ਮੂਸੇਵਾਲੇ ਦਾ ਅੱਜ ਜਨਮ ਦਿਨ ਹੈ, ਸੋ 3 ਸਾਲ ਹੋ ਗਿਆ, ਪਰਿਵਾਰ ਅੱਜ ਵੀ ਇਨਸਾਫ ਲਈ ਲੜ ਰਿਹਾ ਹੈ। BBC ਨੇ ਇੱਕ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਹੈ ਉਸ ਨੂੰ ਲੈ ਕੇ।
ਮੈਂ ਤਾਂ ਇਹ ਦੱਸ ਰਿਹਾ ਵੀ ਇਹ ਕਿਹੜੀ ਗਰੰਟੀ ਦੀ ਗੱਲ ਕਰ ਰਹੇ ਹੈ। ਸਿੱਧੂ ਮੂਸੇਵਾਲਾ ਦੀ ਜੇ ਜੁਡੀਸ਼ੀਅਲ ਪ੍ਰੋਬ ਹੋਏ ਨਾ, ਤੇ ਉਹਦੇ 'ਚ ਇਹ ਸਾਰੀ ਸਰਕਾਰ ਫਸੇ। ਉਹਨੂੰ ਮਰਵਾਉਣ ਵਾਲੀ ਸਰਕਾਰ ਸੀ ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਬੋਲ ਕੇ ਵਿਡਰਾਅ ਕਰੀ, ਜਿਹੜਾ ਅੱਜ ਤਾਈਂ ਨਹੀਂ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਸਰਕਾਰਾਂ ਕਿਵੇਂ ਚਲਾਈ ਦੀਆਂ, ਕਿਹੜੀ ਚੀਜ਼ ਦੀ ਸੀਕ੍ਰੇਸੀ ਰਹਿਣੀ ਚਾਹੀਦੀ ਔਰ ਹਰ ਚੀਜ਼ ਦੇ ਵਿੱਚ ਪੋਲੀਟੀਕਲ ਕਿਸ ਤਰੀਕੇ ਮਾਈਲੇਜ ਢੂੰਡਣੀ ਹੈ, ਇਹੀ ਕੰਮ ਹੈ। ਔਰ ਕੰਮ ਇੱਕ ਡੱਕੇ ਦਾ ਨਹੀਂ ਕਰਨਾ। ਤੇ ਅੱਜ ਇੱਥੇ ਬੋਲਦੇ ਫਿਰਦੇ ਆ, ਕਿਹੜੀ ਇਹ ਮਿਨਿਸਟਰੀ ਉਹਨਾਂ ਨੂੰ ਆਫਰ ਕਰਦੇ, ਕਿਹਨੇ ਰੋਕਿਆ ਸੀ ਜੀ? ਤੇ ਉਹ ਜਿਹੜਾ ਇਲੈਕਸ਼ਨ ਲੜ ਰਿਹਾ ਹੈ, ਉਹਦਾ ਕਿਰਦਾਰ ਕੀ ਸੀ? ਜੇ ਉਹਨੇ ਆਪਣੇ ਸੁਪਰੀਮੋ ਨੂੰ ਜਗ੍ਹਾ ਛੱਡਣੀ ਆ ਤਾਂ ਦਿੰਦਾ ਅਸਤੀਫਾ। ਤੇ ਜੇ ਇਹਨਾਂ ਨੂੰ ਉਹਨੂੰ ਮੰਤਰੀ ਬਣਾਉਣਾ ਸੀ ਤਾਂ 4 ਮਹੀਨੇ ਹੋ ਗਏ, ਕਿਹਨੇ ਰੋਕਿਆ? ਮੰਤਰੀ ਬਣਾ ਕੇ ਲੜਾ ਲੈਂਦੇ। ਸਭ ਐਵੇਂ ਝੂਠੀਆਂ ਗੱਲਾਂ, ਕਿਸੇ ਚੀਜ਼ ਤੇ ਕੋਈ ਇਤਬਾਰ ਅੱਜ ਪੰਜਾਬ ਦੀ ਦਿੱਲੀਓਂ ਤਾਂ ਹੋ ਹੀ ਗਿਆ, ਇੱਥੋਂ ਵੀ ਖਤਮ ਹੋ ਗਿਆ।
ਲੋਕਾਂ 'ਚ ਕਿੱਦਾਂ ਉਤਸ਼ਾਹ ਮਿਲ ਰਿਹਾ ਹੈ, ਜਾ ਰਹੇ ਹੋ ਲੋਕਾਂ ਤੱਕ ਵਿਚਰ ਰਹੇ ਹੋ?
ਮੈਨੂੰ ਤਾਂ ਲੋਕ ਅੱਛਾ ਰਿਸਪੌਂਸ ਦੇ ਰਹੇ ਆ, ਆਸ਼ੀਰਵਾਦ ਵੀ ਦੇ ਰਹੇ ਆ ਔਰ ਯਾਦ ਕਰਦੇ ਆ ਪੁਰਾਣੇ ਸੁਨਹਿਰੇ ਦਿਨਾਂ ਨੂੰ, ਜਦੋਂ ਇੱਥੇ ਡਿਵੈਲਪਮੈਂਟ ਵੀ ਹੁੰਦੀ ਸੀ ਔਰ ਮਾਹੌਲ ਵੀ ਅੱਛਾ ਸੀ।
ਬਹੁਤ ਬਹੁਤ।
ਸਰ, ਵੋਟਰਾਂ ਨੂੰ ਕੀ ਅਪੀਲ ਆ? ਜਿਵੇਂ 19 ਤਰੀਕ ਆ ਰਹੀ ਆ, ਗਰਮੀ ਦਾ ਟਾਈਮ ਵੀ ਆ, ਵੋਟਰਾਂ ਨੂੰ?
ਅਪੀਲ ਹੈ ਵੀ ਜੋ ਹਿਡਨ ਏਜੰਡਾ ਉਹਨੂੰ ਪਛਾਣ ਕੇ ਰੱਖੇ। ਜਿਹੜੇ ਠੱਗ ਵਾਪਸ ਇੱਥੇ ਆ ਕੇ ਜਦੋਂ ਬੇਰੁਜ਼ਗਾਰ ਹੋ ਗਏ, ਉੱਥੋਂ ਇੱਥੇ ਆ ਕੇ ਪੰਜਾਬ ਨੂੰ ਲੁੱਟਣ ਦਾ ਮਨਸੂਬਾ ਬਣਾਈ ਬੈਠੇ ਆ, ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਅੱਜ ਸਾਰੇ ਦੇ ਸਾਰੇ ਪੰਜਾਬ ਦੀ ਨਿਗਾਹ ਲੁਧਿਆਣਾ ਵੈਸਟ ਤੇ ਆ ਔਰ ਲੁਧਿਆਣਾ ਵੈਸਟ ਦੇ ਲੋਕ ਵੀ ਇਹ ਜਾਣ ਚੁੱਕੇ ਆ।
ਕੁਝ ਸਾਥੀ ਕਾਂਗਰਸ ਛੱਡ ਕੇ ਚਲੇ ਗਏ ਜੀ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਸੁਨੀਲ ਜੀ ਜਿਹੜੇ ਪੁਰਾਣੇ
ਜਿਹੜੇ ਗਏ ਆ ਸਾਡੇ ਪੁਰਾਣੇ ਸਾਥੀ ਆ, ਮੈਂ ਕੋਈ ਕਿਸੇ ਦੇ ਅਗੇਂਸਟ ਕੁਝ ਕਮੈਂਟ ਨਹੀਂ ਕਰਨੇ। ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣਾ। ਅੱਛਾ ਟਾਈਮ ਉਹਨਾਂ ਨਾਲ ਗੁਜ਼ਰਿਆ। ਅਗਰ ਉਹਨਾਂ ਨੂੰ ਲੱਗਿਆ ਵੀ ਇੱਧਰ ਆਈਡੀਓਲੋਜੀ ਅੱਛੀ ਹੈ ਤਾਂ ਉਹ ਉਹਨਾਂ ਦੀਆਂ ਮਤਲਬ ਸੋਚ ਹੋਏਗੀ, ਪਰ ਅੱਜ ਦੀ ਤਾਰੀਖ ਦੇ ਵਿੱਚ ਬੜੀ ਬਦਕਿਸਮਤੀ ਨਾਲ ਉਹਨਾਂ ਨੇ ਉਸ ਪਾਰਟੀ ਨੂੰ ਆਪਟ ਕਰਿਆ ਜਿਹੜੀ ਪਾਰਟੀ ਦਾ ਕੋਈ ਫਿਊਚਰ ਨਹੀਂ ਹੈ।
ਸਰ, ਲੱਗਦਾ
ਅਗਰ ਉਹਨਾਂ ਨੂੰ ਧਮਕਾ ਕੇ ਕਿਸੇ ਤਰੀਕੇ ਦੇ ਪ੍ਰੈਸ਼ਰ 'ਚ ਲਿਜਾਇਆ ਗਿਆ ਤਾਂ ਉਹ ਸਾਨੂੰ ਦੱਸਣ, ਅਸੀਂ ਖੁੱਲ੍ਹ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਇੱਕ ਪੈਸੇ ਉਹਨਾਂ ਦਾ ਵਾਲ ਵਿੰਗਾ ਨਹੀਂ ਹੋਣਾ।
ਸਰ, ਲੱਗਦਾ ਇਸ ਵਾਰ ਜ਼ਿਮਨੀ ਚੋਣ ਦੇ ਉਲਟ ਨਤੀਜੇ ਆਣਗੇ, ਕਿਉਂਕਿ ਜ਼ਿਆਦਾਤਰ ਸਰਕਾਰ ਦੇ ਹੱਕ 'ਚ ਜਾਣਗੇ ਇਸ ਵਾਰ?
ਮੈਂ ਹਮੇਸ਼ਾ ਹੋਪਫੁਲ ਰਹਿਣਾ। ਜਦੋਂ ਅੱਜ ਲੜਾਈ ਚੱਲਦੀ ਪਈ ਹੈ, ਇਹ ਲੜਾਈ ਮੇਰੀ ਨਹੀਂ, ਲੁਧਿਆਣੇ ਵੈਸਟ ਦੀ ਜਨਤਾ ਦੀ ਬਣ ਕੇ ਰਹਿ ਗਈ ਹੈ ਤੇ ਉਹ ਜਨਤਾ ਜਵਾਬ ਦੇਗੀ।
ਧੰਨਵਾਦ।
ਇਹ ਇਲੈਕਸ਼ਨ ਮਾਇਨੇ ਇਸ ਕਾਰਨ ਰੱਖਦੀ ਹੈ ਕਿ ਇਸ ਵਕਤ ਅੱਜ ਦੇ ਮੌਕੇ ਤੇ ਜੇ ਮੈਂ ਸੋਚਦਾ ਹਾਂ, ਆਮ ਆਦਮੀ ਪਾਰਟੀ ਦਾ ਜੋ ਵਕਾਰ ਗਿਰਿਆ, ਜੋ ਉਹਨਾਂ ਨੇ ਬਿਲਕੁਲ ਦਿਵਾਲੀਆ ਨਿਕਾਲ ਦਿੱਤਾ ਪੰਜਾਬ ਦਾ ਹਰ ਪੱਖੋਂ, ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਵੀ, ਮਾਲੀ ਹਾਲਾਤ ਦੇ ਵਿੱਚੋਂ ਵੀ, ਅਤੇ ਜਿਸ ਹੰਕਾਰ ਦੇ ਨਾਲ ਸਰਕਾਰ ਚਲਾ ਰਹੇ ਨੇ, ਉਹਨਾਂ ਨੂੰ ਇੱਕ ਸਬਕ ਸਿਖਾਉਣ ਦੇ ਵਾਸਤੇ ਬਹੁਤ ਜ਼ਰੂਰੀ ਹੈ। ਇੱਕ ਤਾਂ ਉਸ ਗੱਲੋਂ ਜ਼ਰੂਰੀ ਹੈ, ਦੂਜਾ ਇਸ ਗੱਲੋਂ ਵੀ ਜ਼ਰੂਰੀ ਹੈ ਕਿ ਬਾਕੀ ਜਿਹੜਾ 1.75 ਸਾਲ ਰਹਿ ਗਏ, ਅਗਰ ਜਦੋਂ ਇਹ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਹਾਰ ਮਿਲੀ ਭਾਰੀ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਅਸਲੀਅਤ ਕੁਝ ਹੋਰ ਹੈ, ਜੋ ਸੋਚਦੇ ਨੇ ਉਹ ਨਹੀਂ। ਇਹ ਨਹੀਂ ਕਿ ਦਿੱਲੀ ਤੋਂ ਵੀ ਲਿਆ ਕੇ ਇੱਥੇ ਪੋਲੀਟੀਕਲ ਅਪੁਆਇੰਟਮੈਂਟਸ ਵੀ ਦਿੱਲੀ ਦੇ ਲੋਕਾਂ ਦੀਆਂ ਪੰਜਾਬ ਦੇ ਵਿੱਚ ਕਰਦੇ ਰਹਿਣ, ਕਿ ਪੰਜਾਬ ਵਾਲਿਆਂ ਦੇ ਪਾਸ ਕੁਝ ਹੁੰਦਾ ਹੀ ਨਹੀਂ, ਸਿਰਫ ਦਿੱਲੀ ਵਾਲਿਆਂ ਨੇ ਪੰਜਾਬ 'ਤੇ ਰਾਜ ਕਰਨਾ ਹੈ। ਉਹ ਚੀਜ਼ ਨੂੰ ਦੂਰ ਕਰਨ ਦੇ ਵਾਸਤੇ ਉਹਨਾਂ ਨੂੰ ਇੱਕ ਲੀਹ 'ਤੇ ਲਿਆਉਣਾ, ਉਹਨਾਂ ਨੂੰ ਮੁੜ ਕੇ ਸਬਕ ਸਿਖਾਉਣ ਦੇ ਲਈ ਕਿ ਤੁਸੀਂ ਠੀਕ ਕੰਮ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਵੀ, ਇਹ ਵੀ ਜ਼ਰੂਰੀ ਹੈ ਪੰਜਾਬ ਵਾਸਤੇ। ਮੇਰਾ ਕੋਈ ਆਮ ਆਦਮੀ ਪਾਰਟੀ ਦੇ ਨਾਲ ਪ੍ਰੇਮ ਨਹੀਂ, ਪੰਜਾਬ ਨਾਲ ਪ੍ਰੇਮ ਹੈ। ਪੰਜਾਬ ਦੇ ਵਾਸਤੇ ਮੈਂ ਸਮਝਦਾ ਕਿ ਉਹ ਸਰਕਾਰ ਵੀ ਠੀਕ ਚਲਾਉਣ, ਜਿਹੜੀ ਠੀਕ ਨਹੀਂ ਚਲਾ ਜਾ ਰਹੀ।
ਸਰ, ਨਿਯੁਕਤੀਆਂ ਨੂੰ ਲੈ ਕੇ ਕਿੱਦਾਂ ਦੇਖਦੇ ਹੋ, ਜਿਹੜੀਆਂ ਨਿਯੁਕਤੀਆਂ ਬੀਤੇ ਦਿਨੀ ਹੋਈਆਂ, ਬਾਹਰਲੇ ਜਿਹੜੇ ਲੋਕਾਂ ਨੂੰ ਚੇਅਰਮੈਨ ਲਗਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਉਹੀ ਹੈ, ਇਸ ਤਰ੍ਹਾਂ ਦਿਖਾ ਰਹੇ ਨੇ ਜਿਵੇਂ ਪੰਜਾਬ ਦੇ ਵਿੱਚ ਘਾਟ ਹੁੰਦੀ ਹੈ ਲੀਡਰਸ ਦੀ, ਪੰਜਾਬ ਦੇ ਵਿੱਚ ਲੋਕ ਨਹੀਂ ਹੁੰਦੇ। ਅਗਰ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਨਹੀਂ, ਉਹ ਇੱਕ ਫਰਾਖ ਦਿਲੀ ਦੇ ਨਾਲ ਹੋਰਾਂ ਨੂੰ ਚਾਰ ਜਣਿਆਂ ਨੂੰ ਅੱਛੇ ਲੈਣ। ਉਹ ਡਰਾ ਧਮਕਾ ਕੇ ਤਾਂ ਦੂਜੇ ਪਾਰਟੀਆਂ 'ਚ ਲੋਕਾਂ ਨੂੰ ਤੋੜ ਕੇ ਆਪਣੇ ਨਾਲ ਲਗਾ ਰਹੇ ਨੇ, ਪਰ ਇੱਕ ਪ੍ਰੇਮ ਦੇ ਨਾਲ ਵੀ ਲੋਕਾਂ ਨੂੰ ਹੋਰਾਂ ਨੂੰ ਅਹੁਦੇ ਦੇ ਦੇਣ। ਰਿਟਾਇਰਡ ਅਫਸਰ ਚੰਗੇ ਮਿਲ ਸਕਦੇ ਸਨ, ਰਿਟਾਇਰਡ ਪੋਲੀਟੀਕਲ ਲੋਕ ਉਹਨਾਂ ਨੂੰ ਹੋਰ ਮਿਲ ਸਕਦੇ ਸਨ ਜਿਨ੍ਹਾਂ ਨੂੰ ਚੰਗੇ ਅਹੁਦੇ ਦਿੱਤੇ ਜਾ ਸਕਦੇ ਸੀ। ਉਹ ਉਹਨਾਂ ਦੀ ਜਗ੍ਹਾ ਚੇਅਰਮੈਨ ਲਗਾਉਣੇ ਨੇ ਤਾਂ ਦਿੱਲੀ ਤੋਂ, ਅਗਰ ਮਿਨਿਸਟਰਾਂ ਦੇ OSD ਲਗਾਉਣੇ ਨੇ ਤਾਂ ਦਿੱਲੀ ਤੋਂ। ਐਡੀ ਵੱਡੀ ਪੰਜਾਬ ਸਟੇਟ ਜਿਹਦਾ ਇੱਕ ਆਪਣਾ ਰੁਤਬਾ ਹੈ, ਉਸ ਨੂੰ ਖਤਮ ਕਰਨ ਲੱਗੇ ਹੋਏ ਨੇ। ਇਹ ਦਿੱਲੀ ਦੇ ਵਿੱਚੋਂ ਆ ਕੇ ਕੇਜਰੀਵਾਲ ਪੰਜਾਬ 'ਤੇ ਰਾਜ ਕਰਨਾ ਚਾਹ ਰਿਹਾ, ਉਹ ਠੀਕ ਨਹੀਂ। ਦਿੱਲੀ ਦੇ ਵਿੱਚ ਕੀ ਹੋਇਆ, ਉਹਨਾਂ ਨੇ ਕੀ ਹਾਲਾਤ ਹੋਈ ਹੈ, ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਦੱਸ ਦਿੱਤਾ। ਹੁਣ ਉਹ ਪੰਜਾਬ ਦੀ ਹਾਲਾਤ ਖਰਾਬ ਕਰਨ ਲੱਗੇ ਹੋਏ ਨੇ, ਇਸ ਤੋਂ ਪੰਜਾਬ ਨੂੰ ਚੁਕੰਨੇ ਹੋਣ ਦੀ ਲੋੜ ਹੈ।
ਅੱਛਾ ਸਰ, ਪੰਜਾਬ ਦੀ ਜਿਸ ਤਰੀਕੇ ਦੇ ਨਾਲ ਲੀਡਰਸ਼ਿਪ ਦੇ ਉੱਤੇ ਸਵਾਲ ਖੜੇ ਹੋਏ ਨੇ, ਖਾਸ ਕਰ ਕਾਂਗਰਸ ਦੇ ਉੱਤੇ, ਕਿ ਉਹ ਇਕਜੁੱਟ ਨਹੀਂ ਹੈਗੀ, ਵਿਰੋਧੀ ਸਵਾਲ ਚੁੱਕ ਰਹੇ ਨੇ, ਲੱਗਦਾ ਇਹ ਸਮੇਂ ਅਜਿਹਾ ਕਿ 2027 ਦਾ ਮੁੱਢ ਬੰਨਿਆ ਜਾਣਾ ਤੇ ਸਾਰਿਆਂ ਨੂੰ ਇਕੱਠੇ ਹੋਣਾ ਪਊ।
ਇਕਜੁੱਟ ਹੋ ਕੇ ਚੋਣ।
ਨਹੀਂ, ਕਾਂਗਰਸ ਇਕੱਠੀ ਹੈ। ਅਗਰ ਹਰ ਮੌਕੇ 'ਤੇ ਹਰ ਆਦਮੀ ਇਕੱਠੇ ਨਹੀਂ ਹੋ ਸਕਦਾ ਹੁੰਦਾ, ਹਰ ਫੰਕਸ਼ਨ ਸਾਰੇ ਇਕੱਠੇ ਨਜ਼ਰ ਨਹੀਂ ਆਉਂਦੇ। ਤੁਸੀਂ ਕੋਈ ਵੀ ਕਾਂਗਰਸ ਦੇ ਪ੍ਰੋਗਰਾਮਸ ਨੇ, ਤੁਸੀਂ ਕਿਸੇ ਜਗ੍ਹਾ 'ਤੇ ਵੇਖੋਗੇ, ਅਦਰਵਾਈਜ਼ ਨਹੀਂ
ਸਰ, ਦੇਖਿਆ ਜਾਵੇ
ਰੰਧਾਵਾ ਸਾਹਿਬ ਦੀ ਬਿਆਨਬਾਜ਼ੀ ਹੈ, ਉਹ ਕਹਿੰਦੇ ਕਿ ਬਿਨਾਂ ਬੁਲਾਏ ਕਿਸੇ ਦੇ ਘਰੇ ਨਹੀਂ।
ਜਿਹੜਾ ਨਹੀਂ ਰਾਸ਼ ਸਾਡੇ ਰਾਜ ਪੱਧਰ 'ਤੇ ਪਤਾ ਨਹੀਂ ਤੁਹਾਨੂੰ ਕਿਸ ਨੇ ਕੀ ਕਿਹਾ, ਪਰ ਮੇਰਾ ਪੱਕਾ ਵਿਸ਼ਵਾਸ ਹੈ, ਬਲਕਿ ਜਾਣਕਾਰੀ ਹੈ ਕਿ ਪੂਰੇ ਸਟੇਟ ਦੇ ਲੈਵਲ 'ਤੇ ਸਭ ਕਾਂਗਰਸੀ ਇਕੱਠੇ ਨੇ। ਉੱਪਰੋਂ ਸਾਡੇ ਪ੍ਰੈਜ਼ੀਡੈਂਟ ਜਿਹੜੇ ਹਨ ਖੜਗੇ ਜੀ, ਉਹਨਾਂ ਨੇ ਜਿਨ੍ਹਾਂ ਦੀ ਨਿਯੁਕਤੀ ਕੀਤੀ ਹੋਈ ਹੈ ਜਨਰਲ ਸੈਕਟਰੀ ਦੀ, ਉਹ ਇੱਕ ਸੀਨੀਅਰ ਲੀਡਰ ਨੇ ਉੱਥੋਂ ਛੱਤੀਸਗੜ੍ਹ ਤੋਂ, ਉਹ ਇੱਥੋਂ ਦੇ ਸਾਡੇ ਜਨਰਲ ਸੈਕਟਰੀ ਨੇ ਬਘੇਲ ਜੀ, ਉਹ ਆਉਂਦੇ ਨੇ।
ਸਰ, ਜਿੰਨੀਆਂ ਵੀ ਕਾਨਫਰੰਸਾਂ ਹੁੰਦੀਆਂ, ਜ਼ਿਲ੍ਹਾ ਪ੍ਰਧਾਨ, ਲੋਕਲ ਵਿਧਾਇਕ ਨਾ ਪ੍ਰਧਾਨ, ਪੰਜਾਬ ਪ੍ਰਧਾਨ ਦਿਖਦੇ ਆ ਨਾਲ।
ਲੋਕਲ ਲੀਡਰਸ਼ਿਪ ਸਰ, ਲੱਗਦਾ ਕਿਤਨਾ ਇਹਦਾ ਇਫੈਕਟ,
ਉਹ ਕੋਈ ਕਿਸੇ ਜਗ੍ਹਾ 'ਤੇ ਕਰ ਰਿਹਾ ਹੋਏਗਾ। ਮੈਂ ਕਈ ਫੋਟੋਆਂ ਵਿੱਚ ਵੇਖੀਆਂ ਨੇ, ਸਾਰੇ ਇਕੱਠੇ ਵੇਖੇ ਆ ਉਹਨਾਂ ਨੂੰ, ਇੱਥੇ ਹੀ ਲੁਧਿਆਣੇ ਦੇ ਵਿੱਚ ਵੇਖਿਆ। ਹੁਣ ਕਿਹੜੇ ਫੰਕਸ਼ਨ 'ਤੇ ਕੌਣ ਹੁੰਦਾ, ਤੁਹਾਨੂੰ ਕਿਸੇ ਨੇ ਕੀ ਕਹਿ ਤਾ ਮੈਨੂੰ ਨਹੀਂ ਪਤਾ, ਪਰ ਮੈਨੂੰ ਜਿੰਨੀ ਮੇਰੀ ਖਬਰ ਹੈ, ਮੈਂ ਬਿਲਕੁਲ ਕਬੂਲ ਨਹੀਂ ਕਰ ਸਕਦਾ।
ਪਰ ਇਫੈਕਟ ਮੰਨਦੇ ਹੋ ਅਗਰ ਕੋਈ ਇਸ ਤਰੀਕੇ ਦਾ?
ਮੇਰੀ ਜਿੰਨੀ ਖਬਰ ਹੈ ਉਹਦੇ ਹਿਸਾਬ ਨਾਲ ਹੈ ਕਿ ਪੂਰੀ ਦੀ ਪੂਰੀ ਕਾਂਗਰਸ ਇਕਜੁੱਟ ਹੈ, ਇਕੱਠੇ ਹੋ ਕੇ ਲੜੇਗੀ। ਇਹ ਹਦਾਇਤਾਂ ਨੇ, ਇਹ ਸਾਡੀ ਜ਼ਰੂਰਤ ਵੀ ਆਪਣੇ ਆਪ ਨੂੰ ਇਕੱਠੇ ਰਹਿਣ ਦੀ ਅਤੇ ਇਕੱਠੇ ਹਾਂ।
ਸਰ, ਇੱਕ ਜ਼ਿਮਨੀ ਚੋਣ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਜ਼ਿਆਦਾਤਰ ਸੱਤਾ ਧਿਰ ਦੇ ਹੱਕ ਦੇ ਵਿੱਚ ਜਾਂਦੀਆਂ ਨੇ? ਪਿਛਲੀ ਵਾਰ ਵੀ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਚਲੇ ਗਈਆਂ ਸੀ। ਸੋ ਕਿਸ ਤਰ੍ਹਾਂ ਦੇਖਦੇ ਹੋ ਜੇ ਇਤਿਹਾਸ ਦੇ
ਉਹ ਹੱਕ ਵਿੱਚ ਜਾਣੀਆਂ ਨਹੀਂ ਬਣਦੀਆਂ, ਉਹ ਕੋਸ਼ਿਸ਼ ਹੀ ਕਰਦੇ ਨੇ। ਉਹ ਹਰ ਇੱਕ ਤਰ੍ਹਾਂ ਦੇ ਆਪਣੇ ਜਿੰਨੇ ਉਹਨਾਂ ਦੇ ਪਾਸ ਕੋਈ ਵੀ ਮੀਨਸ ਹੁੰਦੇ ਨੇ, ਕੋਈ ਵੀ ਹਥਿਆਰ, ਕੋਈ ਹੱਥਕੰਡੇ, ਕੋਈ ਵੀ, ਉਹ ਸਭ ਇਸਤੇਮਾਲ ਕਰਦੇ ਨੇ। ਇੱਥੋਂ ਤੱਕ ਕਿ ਉਹਨਾਂ ਨੇ ਸਾਡੇ ਕੈਂਡੀਡੇਟ ਨੂੰ ਵੀ ਪੁਲਿਸ ਦੇ ਵਿੱਚ ਬੁਲਾ ਲਿੱਤਾ ਕਿ ਉਹਦਾ ਆਪਣੀ ਕੰਪੇਨ ਡਾਈਵਰਟ ਹੋਵੇ। ਉਹ ਹਰ ਤਰ੍ਹਾਂ ਦੀਆਂ ਚੀਜ਼ਾਂ ਵਰਤਦੇ ਨੇ, ਅਫਸਰਾਂ ਨੂੰ ਡਰਾਉਂਦੇ ਨੇ, ਮਿਨਿਸਟਰਾਂ ਨੂੰ, ਸਾਰਿਆਂ ਨੂੰ ਧੱਕ ਰੱਖਿਆ ਇੱਥੇ, ਉਹ ਕਰਦੇ ਨੇ। ਪਰ ਲੋਕਾਂ 'ਤੇ ਮੈਂ ਸਮਝਦਾ ਕਿ ਹੁਣ ਸੂਝ-ਬੂਝ ਵਾਲੇ ਲੋਕ ਨੇ। Ludhiana ਵਾਲੇ ਇੱਕ ਬਹੁਤ ਵੱਡਾ ਸ਼ਹਿਰ, ਵਧੀਆ ਸ਼ਹਿਰ ਹੈ, ਪੜ੍ਹੇ ਲਿਖੇ ਲੋਕਾਂ ਦਾ ਹੈ Ludhiana ਵੈਸਟ। ਉਹਦੇ ਵਿੱਚ ਉਹ ਲੋਕ ਸਾਰੇ ਸਮਝਦੇ ਨੇ ਅਤੇ ਭਵਿੱਖ ਦੇ ਵਾਸਤੇ ਸਿਰਫ ਇਹ 1.75 ਸਾਲਾਂ ਦੇ ਵਾਸਤੇ ਅਹਿਮੀਅਤ ਨਹੀਂ ਗੱਲ ਦੀ, ਇਹ ਅਹਿਮੀਅਤ ਅਗਾਂਹ ਵਾਸਤੇ ਹੈ। ਉਹਦੇ ਲਈ ਜ਼ਰੂਰੀ ਹੈ ਕਿ ਜਿਸ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਦਾ ਵਕਾਰ ਗਿਰਿਆ ਸੀ, ਉਹਨਾਂ ਦਾ ਇੱਕ ਗ੍ਰਾਫ ਨੀਚੇ ਆਇਆ ਬਿਲਕੁਲ। ਕੀ ਲੋਕਾਂ ਨੂੰ ਉਮੀਦਾਂ ਸਨ, ਕਿਵੇਂ ਖੁੰਮ ਹਮਾ ਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਡੀ ਵੱਡੀ ਸ਼ਾਨਦਾਰ ਜਿੱਤ ਦਿੱਤੀ ਸੀ, ਕਿਵੇਂ ਉਹ ਨਿਰਾਸ਼ ਹੋਏ ਨੇ, ਉਹ ਉਹਨਾਂ ਨੂੰ ਸਜ਼ਾ ਜ਼ਰੂਰ ਦੇਣਗੇ ਅਤੇ ਉਹ ਸ਼ੁਰੂਆਤ Ludhiana ਵੈਸਟ ਦੇ ਵਿੱਚੋਂ ਇੱਥੋਂ ਹੋਏਗੀ।
ਬੀਜੇਪੀ ਦੇ ਇਸ ਬਿਆਨ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਮਨਜਿੰਦਰ ਸਿਰਸਾ ਨੇ ਕਿਹਾ ਸੀਗਾ ਕਿ ਤੁਸੀਂ ਵੋਟ ਭਾਵੇਂ ਜਿਹਨੂੰ ਮਰਜ਼ੀ ਪਾ ਦਿਓ, ਪਰ ਸੰਜੀਵ ਅਰੋੜਾ ਨੂੰ ਨਹੀਂ ਵੋਟ ਪਾਣੀ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ? ਲੱਗਦਾ ਕਿ ਇੱਕ ਪਾਸੇ ਕਿਉਂਕਿ ਵਿਰੋਧੀ ਪਾਰਟੀਆਂ ਕਹਿ ਰਹੇ ਵੀ ਸਾਰੇ ਇਕੱਠੇ ਹੋ ਗਏ ਨੇ ਸਾਡੇ ਖਿਲਾਫ।
ਮੇਰੇ ਹਿਸਾਬ ਦੇ ਵਿੱਚ ਤਾਂ ਹਰ ਇੱਕ ਦੀ ਸੋਚ ਅਲੱਗ-ਅਲੱਗ ਹੈ। ਮੇਰੀ ਸੋਚ ਹਮੇਸ਼ਾ ਇਹ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਪੈਦਾਇਸ਼ ਹੀ ਬੀਜੇਪੀ ਦੀ ਹੋਈ ਹੈ। ਇਹ ਮੇਰੀ ਆਪਣੀ ਨਿੱਜੀ ਸੋਚ ਹੈ ਜੋ ਤੁਸੀਂ ਮੈਨੂੰ ਇਹ ਸਵਾਲ ਕੀਤਾ ਹੈ। ਅਤੇ ਉਹਨਾਂ ਦੇ ਨਾਲ, ਪਰ ਉਹਨਾਂ ਤੋਂ ਆਊਟ ਗਰੋ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਇਹ ਅੱਜ ਦੇ ਦਿਨ ਦੋਨਾਂ ਦੇ ਇੱਕੋ ਹੀ ਤਰ੍ਹਾਂ ਦੇ ਹੱਥ ਕੰਡੇ ਨੇ, ਉਹੀ ਰਾਸਤੇ ਨੇ, ਉਹੀ ਢੰਗ ਦੇ ਨਾਲ ਇਹ ਆਪੋਜੀਸ਼ਨ ਵਾਲਿਆਂ ਨੂੰ ਉਹਨਾਂ 'ਤੇ ਦਬਾਅ ਪਾ ਕੇ, ਉਹਨਾਂ 'ਤੇ ਕੇਸ ਬਣਾ ਕੇ, ਉਹਨਾਂ ਨੂੰ ਡਰਾ ਧਮਕਾ ਕੇ, ਬੇਸ਼ੱਕ ਬੀਜੇਪੀ ਕੇਂਦਰ ਦੇ ਵਿੱਚ ਕਰ ਰਹੀ ਹੋਵੇ, ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੋਵੇ, ਦੋਨਾਂ ਦਾ ਇੱਕੋ ਹੀ ਤਰ੍ਹਾਂ ਦਾ ਕੰਮ ਹੈ। ਅੱਜ ਤੱਕ ਅਕਾਲੀ ਦਲ ਦਾ ਇੱਥੇ ਕੋਈ ਹੋਂਦ ਹੀ ਨਹੀਂ।
ਸਰ, ਕਹਿੰਦੇ ਜੇਕਰ ਇਹ ਨਹੀਂ ਜਿੱਤਦੇ, 2027 ਚ ਦੁਬਾਰਾ ਨਹੀਂ ਆਉਂਦੇ ਤਾਂ ਆਧਾਰ ਖਤਮ ਹੋ ਜਾਏਗਾ ਆਮ ਆਦਮੀ ਪਾਰਟੀ ਦੇ। ਕਹਿੰਦੇ ਇਲੈਕਸ਼ਨ ਕੇਜਰੀਵਾਲ ਦੀ ਹੈ, ਸੰਜੀਵ ਅਰੋੜਾ ਦੀ ਨਹੀਂ ਹੈ।
ਇਹ ਚੀਜ਼ ਹੋਰ ਜ਼ਰੂਰੀ ਹੈ ਸਾਨੂੰ ਸਮਝਣੀ ਕਿ ਕੇਜਰੀਵਾਲ ਹੈ ਕੌਣ ਪੰਜਾਬ ਵਾਸਤੇ, ਕੇਜਰੀਵਾਲ ਦੀ ਐਡੀ ਵੱਡੀ ਕਿਹੜੀ ਹੈਸੀਅਤ ਹੈ ਕਿ ਅੱਜ ਪੰਜਾਬ ਦੇ ਵਾਸਤੇ ਉਹ ਹੋਵੇ। ਪਰ ਇਹ ਗੱਲ ਜਿਹੜੀ ਤੁਸੀਂ ਕਹੀ ਹੈ, ਇਹ ਇਸ ਢੰਗ ਦੇ ਨਾਲ ਹੀ ਹੈ। ਇਹ ਚੁਣਾਵ ਅੱਜ ਦੇ ਦਿਨ ਪੰਜਾਬੀਆਂ ਦੀ ਅਤੇ ਕੇਜਰੀਵਾਲ ਦੀ ਹੈ। ਕੇਜਰੀਵਾਲ ਨੇ ਇਸ ਨੂੰ ਆਪਣਾ ਜੀ ਜਾਨ ਲਾ ਰੱਖਿਆ ਹੈ, ਕਿਉਂਕਿ ਕੇਜਰੀਵਾਲ ਇਸ ਨੂੰ ਇੱਕ ਲੀਡਰਸ਼ਿਪ ਦੇ ਤੌਰ 'ਤੇ ਨਹੀਂ, ਆਪਦੀ ਵੀ ਇੱਕ ਭਵਿੱਖ ਵਾਸਤੇ ਵੇਖ ਰਿਹਾ। ਉਹ ਸੋਚਦਾ ਕਿ ਇੱਥੋਂ ਕੋਈ ਸੀਟ ਖਾਲੀ ਹੋ ਜਾਵੇ, ਮੈਂ ਜਾ ਕੇ ਰਾਜ ਸਭਾ ਵਿੱਚ ਪਹੁੰਚ ਜਾਵਾਂ। ਉਹਨੂੰ ਗਲਤਫਹਿਮੀ ਹੈ, ਇਹ ਨਹੀਂ ਹੋਏਗਾ। ਉਹ ਅਗਰ ਆਪਣੀ ਲੀਡਰਸ਼ਿਪ ਕੁਆਲਿਟੀ ਸੀ ਤਾਂ ਉਹ ਇਹ ਦਿਖਾਉਂਦੇ ਕਿ ਉੱਥੋਂ ਚੋਣ ਹਾਰਨ ਤੋਂ ਬਾਅਦ ਦਿੱਲੀ ਤੋਂ ਆਰਾਮ ਨਾਲ ਲੋਕ ਸੇਵਾ 'ਤੇ ਨਿਕਲਦੇ, ਜਗ੍ਹਾ ਜਗ੍ਹਾ ਹਰ ਇੱਕ ਸੂਬੇ ਦੇ ਵਿੱਚ ਜਾ ਕੇ ਲੋਕ ਸੇਵਾ 'ਤੇ ਕੰਮ ਕਰਦੇ।
ਸਰ, ਆਖਰੀ ਸਵਾਲ ਹੈ, ਸਿੱਧੂ ਮੂਸੇਵਾਲੇ ਦਾ ਜਨਮਦਿਨ ਵੀ ਹੈ ਤੇ BBC ਨੇ ਇੱਕ ਜਿਹੜੀ ਹਾਲ ਹੀ ਦੇ ਵਿੱਚ ਇੱਕ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਹੈ, ਉਸ ਦੇ ਵਿੱਚ ਹਾਲੇ ਤੱਕ ਕਿਹਾ ਗਿਆ ਹੈ ਕਿ ਉਸਦੇ ਜਿਹੜੇ ਕਾਤਲ ਨੇ ਉਹ ਸਲਾਖਾਂ ਪਿੱਛੇ ਨਹੀਂ ਗਏ। ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਪੂਰੇ ਮਾਮਲੇ ਨੂੰ?
ਮੈਂ ਸਿਰਫ ਇਹਨੂੰ ਉਸ ਢੰਗ ਦੇ ਨਾਲ ਸਮਝਦਾ ਹਾਂ ਕਿ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਲਾਅ ਐਂਡ ਆਰਡਰ ਦੀਆਂ ਇੱਥੇ ਧੱਜੀਆਂ ਉਡੀਆਂ ਹੋਈਆਂ ਨੇ, ਕਿਸੇ ਗੱਲ ਦੀ ਨਹੀਂ, ਦਿਖਾਵੇ ਬਹੁਤ ਵੱਡੇ ਵੱਡੇ ਨੇ, ਕੁਛ ਹੋ ਨਹੀਂ ਰਿਹਾ। ਇਹਨਾਂ ਦਾ ਫਰਜ਼ ਬਣਦਾ ਹੈ ਕਿਸ ਤਰ੍ਹਾਂ ਦੀ ਇਹਨਾਂ ਦੀ ਸਰਕਾਰ ਲੀਡਸ ਦਿੰਦੀ, ਹੁਣ ਤੱਕ ਪਤਾ ਕਰਦੀ। ਬਹੁਤ ਵੱਡੇ ਵੱਡੇ ਬੜੇ ਮੁਸ਼ਕਲ ਕੇਸਾਂ ਨੂੰ ਇਹ ਹੱਲ ਕਰ ਲੈਂਦੇ ਨੇ। ਕੀ ਕਾਰਨ ਹੈ ਕਿ ਇਸ ਨੂੰ ਨਹੀਂ ਕਰ ਪਾਇਆ? ਐਡੀ ਵੱਡੀ ਕਿਹੜੀ ਉਹਦੇ ਵਿੱਚ ਹੋਰ ਕਨਸਪੀਰੇਸੀ ਸੀ? ਉਹਨੂੰ ਹੁਣ ਤੱਕ ਬਿਲਕੁਲ ਉੱਪਰ ਆ ਜਾਣੀ ਚਾਹੀਦੀ ਸੀ ਸਾਰੀ ਗੱਲ। ਇਹ ਟੋਟਲ ਘਾਟ ਪੰਜਾਬ ਸਰਕਾਰ ਦੀ ਹੈ।